ਟਾਟਾ ਸਟੀਲ ਉਹ ਆਪਣੀ ਆ ਸਾਈਕਲ ਵੈਲੀ ਹੈ ਕੋਹਾੜੇ ਦੇ ਨੇੜੇ, ਲੁਧਿਆਣੇ ਦੇ, ਹੁਣ ਤਾਂ ਲੁਧਿਆਣਾ ਕੋਹਾੜਾ ਇੱਕੋ ਗੱਲ ਹੋ ਗਈ, ਉੱਥੇ ਸਾਈਕਲ ਵੈਲੀ ਹੈ। ਟਾਟਾ ਸਟੀਲ ਆਪਣਾ ਪਲਾਂਟ ਮੈਂ ਉਦਘਾਟਨ ਕਰਕੇ ਆਇਆ, ਜੋਰਾਂ ਤੇ ਕੰਮ ਚੱਲ ਰਿਹਾ, ਬਣ ਰਿਹਾ, ਬਿਲਡਿੰਗ ਬਣ ਰਹੀ ਹੈ, ਉਹਨਾਂ ਦਾ ਫੈਕਟਰੀ ਬਣ ਰਹੀ ਹੈ। Tata Steel second biggest after Jamshedpur, Jamshedpur ਤੋਂ ਬਾਅਦ ਦੂਜਾ ਦੇਸ਼ ਦਾ ਸਭ ਤੋਂ ਵੱਡਾ ਪਲਾਂਟ ਇੱਥੇ ਹੋਊਗਾ ਜੀ। ਦੋ ਤੋਂ ਤਿੰਨ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇਣਗੇ ਜੀ। ਸਨਾਤਨ ਟੈਕਸਟਾਈਲ, ਜਰਮਨੀ ਦੀਆਂ ਤਿੰਨ ਕੰਪਨੀਆਂ, ਇੱਕ ਤਾਂ ਮੋਰਿੰਡੇ ਜਦੋਂ ਜਾਂਦੇ ਹੋ ਤੁਸੀਂ, ਮੋਰਿੰਡੇ ਵਾਲਾ ਜਦੋਂ ਤੁਸੀਂ ਓਵਰਬ੍ਰਿਜ ਚੜ੍ਹਦੇ ਹੋ ਬਾਈਪਾਸ, ਖੱਬੇ ਪਾਸੇ ਦੇਖਿਓ ਦੋ ਕੰਪਨੀਆਂ ਨੇ, ਇੱਕ ਤਾਂ ਕਲਾਸ ਜਰਮਨੀ ਦੀ ਹੈ ਜਿਹੜੀ ਕੰਬਾਈਨਾਂ ਬਣਾਉਂਦੀ ਹੈ, ਹਰੇ ਰੰਗ ਦੀਆਂ ਕੰਬਾਈਨਾਂ ਖੜੀਆਂ, ਨਾਲ ਹੀ ਉਹਦੇ ਇੱਕ ਨਵੀਂ ਕੰਪਨੀ ਆਈ ਹੈ, ਉਹਦਾ ਹਜੇ ਕੰਮ ਚੱਲ ਰਿਹਾ, ਉਹਦਾ ਨਾਮ ਹੈ ਫਰੈਡਨਬਰਗ, ਉਹ ਸੈਂਸਰ ਬਣਾਉਂਦੇ ਆ ਮਰਸੀਡੀਜ਼ ਗੱਡੀਆਂ ਦੇ, ਉਹ ਵੀ ਆ ਗਏ। ਬਰਵੀਓ ਕੰਪਨੀ ਹੈ ਲਹਿਰੇ ਗਾਗੇ ਜਰਮਨੀ ਦੀ, ਜਿਹੜੀ ਪਰਾਲੀ ਤੋਂ ਬਾਇਓਗੈਸ ਬਣਾਉਂਦੀ ਹੈ, ਸੰਤਾਲੀ ਹਜ਼ਾਰ ਏਕੜ ਜ਼ਮੀਨ ਤੇ ਇੱਕ ਤੀਲੀ ਨੂੰ ਵੀ ਅੱਗ ਨਹੀਂ ਲੱਗਣ ਦਿੰਦੇ ਉਹ ਬਾਇਓਗੈਸ। ਇੰਡੀਅਨ ਆਇਲ ਨਾਲ ਉਹਨਾਂ ਦਾ ਕਰਾਇਆ ਸਮਝੌਤਾ। ਜੇ ਕੁਝ ਕਰਨਾ ਹੋਵੇ ਨਾ ਫਿਰ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ, ਕੋਈ ਵੀ ਚੀਜ਼ ਇੰਪੋਸੀਬਲ ਨਹੀਂ, ਖਾਸ ਤੌਰ ਤੇ ਪੰਜਾਬੀਆਂ ਲਈ। ਇਹ ਪਹਿਲਾਂ ਇਹ ਇਨਵੈਸਟ Punjab ਦੇ ਪਹਿਲਾਂ ਵੀ ਕਰਾਉਂਦੇ ਰਹੇ, ਇੱਥੇ ਮੋਹਾਲੀ ਵੀ ਕਰਾਇਆ ਸੀ ਇੱਕ ਵਾਰੀ, ਉਹ I S B 'ਚ ਹੀ ਕਰਾਇਆ ਸੀ ਮੇਰੇ ਖਿਆਲ 'ਚ। ਅੰਬਾਨੀ ਹੋਰੀ, ਅਡਾਨੀ ਹੋਰੀ, ਉਹ ਬੁਲਾ ਲਏ ਵੱਡੇ ਵੱਡੇ, ਲਓ ਜੀ ਦੋ ਢਾਈ ਲੱਖ ਕਰੋੜ ਦੇ ਐਮ ਓ you sign ਹੋ ਗਏ, ਉਹ ਸਾਈਨ ਹੋਈ ਰਹਿ ਗਏ ਜੀ। ਮਤਲਬ ਉਹੀ ਕਹਿੰਦੇ ਨਾ ਸਿਆਣੇ ਕਹਿੰਦੇ ਜਿਵੇਂ ਕਿ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਅਸਲ 'ਚ, ਇਹ ਰੱਜਣੇ ਨਹੀਂ ਇਹ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਕਿ Punjab ਬਦਲ ਰਿਹਾ ਹੈ, ਰੰਗਲੇ Punjab ਦਾ ਸੁਪਨਾ ਹੈ। ਅਸੀਂ ਤਾਂ Punjab ਨੂੰ Punjab ਬਣਾਉਣਾ ਹੈ, ਅਸੀਂ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ। ਸਾਡਾ Punjab ਉਹ ਤੋਂ ਵਧੀਆ ਹੈ, ਸਾਨੂੰ Punjab ਹੀ ਬਣਾ ਦਿਓ ਦੁਬਾਰੇ, ਅਸੀਂ ਉਹ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ ਸੀ। ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲ ਜੇ, ਵਪਾਰੀ ਨੂੰ ਜਿਹੜੀ ਕੀ ਚੀਜ਼ ਚਾਹੁੰਦਾ ਉਹ ਉਹਦੇ ਮੁਤਾਬਕ ਉਹਨੂੰ ਉਹਦਾ ਬਿਜ਼ਨਸ ਚੱਲ ਪਏ, ਕਿਸਾਨ ਨੂੰ ਉਹਦੀਆਂ ਫਸਲਾਂ ਦੇ ਭਾਅ ਮਿਲ ਜਾਣ, ਮਜ਼ਦੂਰ ਨੂੰ ਉਹਦੀ ਬਣਦੀ ਮਜ਼ਦੂਰੀ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਦੁਕਾਨਦਾਰ ਦੀ ਦੁਕਾਨਦਾਰੀ, ਸਾਰਾ ਸਰਕਲ ਹੈ, ਸਰਕਲ ਚੱਲੂਗਾ ਤਾਂ ਚੱਲੂ। ਪਹਿਲਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ, ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਪਤਾ ਹੀ ਨਹੀਂ ਸੀਗਾ ਜੀ ਵੀ ਹੋਰ ਕੀ ਹੁੰਦਾ, ਹੋਰ ਕੌਣ ਹੁੰਦੇ ਨੇ। ਸੋ ਇਸ ਕਰਕੇ ਅੱਜ ਤੁਹਾਡੇ ਕੋਲੇ ਸਪੈਸ਼ਲੀ ਆਏ ਹਾਂ। ਆਮ ਤੌਰ ਤੇ ਕਹਿੰਦੇ ਜੀ ਬਸ ਉਦਘਾਟਨ ਕਰਕੇ ਚਲੇ ਜਾਓ, ਮੁੱਖ ਮੰਤਰੀ ਇਹੋ ਜਿਹੇ ਫੰਕਸ਼ਨਾਂ ਤੇ ਬੋਲਦੇ ਨਹੀਂ ਹੁੰਦੇ। ਮੈਂ ਕਿਉਂ? ਕਹਿੰਦੇ ਪ੍ਰੋਟੋਕਾਲ ਹੈ। ਮੈਂ ਕਿਹਾ ਯਾਰ ਕੈਸਾ ਪ੍ਰੋਟੋਕਾਲ ਹੈ? ਵਿਧਾਨ ਸਭਾ 'ਚ ਮੈਂ ਹਰੇਕ ਸਵਾਲ ਦਾ ਜਵਾਬ ਦੇ ਦੇਣਾ। ਮੈਨੂੰ ਮੇਰੇ ਅਫਸਰ ਕਹਿੰਦੇ ਹਰੇਕ ਸਵਾਲ ਦਾ ਜਵਾਬ ਤੁਸੀਂ ਨਾ ਦਿਆ ਕਰੋ ਜੀ। ਮੈਂ ਕਿਹਾ ਕਿਉਂ? ਜਦੋਂ ਮੇਰੇ ਕੋਲ ਜਵਾਬ ਹੈਗੇ ਨੇ, ਮੈਂ ਕਿਉਂ ਨਾ ਦੇਵਾਂ? ਕਹਿੰਦੇ ਜੀ ਪ੍ਰੋਟੋਕਾਲ ਹੈ, ਪਹਿਲਾਂ ਵਾਲੇ ਮੁੱਖ ਮੰਤਰੀ ਇਹ ਜਵਾਬ ਦਿੰਦੇ ਨਹੀਂ ਹੁੰਦੇ ਸੀ। ਮੈਂ ਕਿਹਾ ਫਿਰ ਤਾਈਓ ਤਾਂ ਪਹਿਲਾਂ ਵਾਲੇ ਨੇ, ਉਹ ਹੁਣ ਵਾਲੇ ਕਿਉਂ ਨਹੀਂ ਹੈਗੇ? ਬੋਲਦੇ ਹੀ ਨਹੀਂ ਸੀ, ਆਪਸ ਚ ਮਿਲੇ ਹੁੰਦੇ ਸੀ, ਤੂੰ ਸਵਾਲ ਕਰ ਲਈ, ਮੈਂ ਕੁਝ ਕਹੂੰਗਾ ਨਹੀਂ, ਹਾਂਜੀ ਨੋਟ ਕਰੇ। ਆਪਾਂ ਤਾਂ ਸਿੱਧਾ ਜਵਾਬ ਦਿੰਦੇ ਆ ਜੀ ਪਿੰਡਾਂ ਵਾਲਾ। ਤੂੰ ਐਂ ਕਿਹਾ ਤਾਂ ਆਓ, ਕਿਹੜੀ ਪਿੱਚ ਤੇ ਖੇਡਣਾ ਆ ਜਾਓ, ਜਿਹੜੀ ਪਿੱਚ ਤੇ ਖੇਡਣਾ ਆ ਜਾਓ, ਕਿਉਂਕਿ ਮੈਂ ਸਟਾਇਰ ਹੀ ਕੀਤਾ, ਪੋਲੀਟੀਕਲ ਸਟਾਇਰ ਹੀ ਕੀਤਾ ਹੁਣ ਤੱਕ ਮੈਂ, ਤੇ ਮੇਰੇ ਕੋਲ ਜਵਾਬ ਹੈਗੇ ਨੇ। ਤੇ ਇਹ ਕਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਨੇ, ਪੰਜਾਬੀ ਨਹੀਂ ਬੋਲਣੀ ਆਉਂਦੀ।